ਨਵੇਂ ਸਾਲ ਦੇ ਮੌਕੇ ਤੇ ਪੰਜਾਬੀਆਂ ਤੇ ਕਰਜ਼ ਵਧਣ ਜਾ ਰਿਹਾ ਹੈ। ਪੰਜਾਬ ਸਰਕਾਰ ਕਰਜ਼ਾ ਚੁੱਕਣ ਜਾ ਰਹੀ ਹੈ। ਜਿਹੜੇ ਵੱਡੇ ਵੱਡੇ ਦਾਅਵੇ ਹੁੰਦੇ ਸਨ ਭੁੱਲਰ ਸਾਹਿਬ ਕਿ ਪੰਜਾਬ ਸਰਕਾਰ ਕੋਲੋਂ ਪੰਜਾਬ ਦੇ ਵਿੱਚ ਸਰੋਤ ਬਹੁਤ ਨੇ ਜਿੱਥੋਂ ਆਮਦਨ ਇਕੱਠੀ ਕੀਤੀ ਜਾ ਸਕਦੀ ਹੈ, ਇਹ ਕਰਜ਼ ਕਿੰਨਾ ਚੁੱਕਿਆ ਜਾ ਰਿਹਾ ਤੇ ਕਿਸ ਕੰਮ ਲਈ ਚੁੱਕਿਆ ਜਾ ਰਿਹਾ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਕੀਤੀ ਜਾਵੇ ਕਿ ਇਸ ਟਾਈਮ ਪੰਜਾਬ ਤੇ ਹੁਣ ਤੱਕ ਕਿੰਨਾ ਕਰਜ਼ਾ ਵਾ, ਤੇ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਵਿੱਤੀ ਵਰ੍ਹੇ ਦੌਰਾਨ ਪੰਜਾਬ ਤੇ ਮੋਟੇ ਰੂਪ ਦੇ ਵਿੱਚ ਤਿੰਨ ਅਸ਼ਾਰੀਆ ਬਿਆਸੀ ਲੱਖ ਕਰੋੜ ਰੁਪਏ ਦਾ ਕਰਜ਼ਾ ਸਾਹਮਣੇ ਆਇਆ ਸੀ। ਤੇ ਹੁਣ ਗੱਲ ਅਗਰ ਵੀਹ ਸੌ ਪੱਚੀ ਵੀਹ ਸੌ ਛੱਬੀ ਦੇ ਬਜਟ ਦੇ ਅਨੁਮਾਨ ਮੁਤਾਬਕ ਗੱਲ ਕਰੀਏ ਤਾਂ ਪੰਜਾਬ ਤੇ ਚਾਰ ਅਸ਼ਾਰੀਆ ਇੱਕ ਸੱਤ, ਮਤਲਬ ਕਰੀਬ ਕਰੀਬ ਸਵਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਤੇ ਪਹੁੰਚ ਜਾਊਗਾ। ਤੇ ਜਿਸ ਹਿਸਾਬ ਦੇ ਨਾਲ ਪੰਜਾਬ ਸਰਕਾਰ ਲਗਾਤਾਰ ਕਰਜ਼ਾ ਚੁੱਕ ਰਹੀ ਆ, ਤੇ ਇਵੇਂ ਲੱਗਦਾ ਕਿ ਜਦੋਂ ਇਕੱਤੀ ਮਾਰਚ ਵੀਹ ਸੌ ਸਤਾਈ ਹੋਣੀ ਆ ਤੇ ਪੰਜਾਬ ਤੇ ਮੋਟੇ ਰੂਪ ਦੇ ਵਿੱਚ ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਊਗਾ, ਕਿਉਂਕਿ ਇਸ ਸਰਕਾਰ ਨੇ ਹੁਣ ਤੱਕ ਵਿਕਾਸ ਦੇ ਨਾਮ ਤੇ ਕਰੀਬ ਚਾਲੀ ਹਜ਼ਾਰ ਅੱਠ ਸੌ ਅਠਾਈ ਕਰੋੜ ਰੁਪਏ ਦਾ ਜਿਹੜਾ ਵਾ ਉਹ ਖੁੱਲ੍ਹੇ ਬਾਜ਼ਾਰ ਦੇ ਵਿੱਚੋਂ ਚੁੱਕ ਲਿਆ ਗਾ। ਹਾਲਾਂਕਿ ਭਾਰਤ ਸਰਕਾਰ ਨੇ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਕਰਜ਼ੇ ਦੀ ਲਿਮਟ ਆ ਕਿ ਤੁਸੀਂ ਬਾਜ਼ਾਰ ਚੋਂ ਇੰਨਾ ਕਰਜ਼ਾ ਚੁੱਕ ਸਕਦੇ, ਉਹ ਤੇਈ ਹਜ਼ਾਰ ਸੱਤ ਸੌ ਸੋਲਾਂ ਸੀ, ਲੇਕਿਨ ਉਹਦੇ ਮੁਕਾਬਲੇ ਇਹਨਾਂ ਨੇ ਚਾਲੀ ਹਜ਼ਾਰ ਅੱਠ ਸੌ ਅਠਾਈ ਕਰੋੜ, ਮੋਟੇ ਰੂਪ ਦੇ ਵਿੱਚ ਇਕਤਾਲੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੁੱਕ ਲਿਆ। ਹੁਣ ਸਰਕਾਰ ਨੇ ਫਿਰ ਵਿਕਾਸ ਦੇ ਨਾਮ ਤੇ ਮਾਰਕੀਟ ਦੇ ਵਿੱਚੋਂ ਦੋ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੁੱਕਣ ਦੀ ਤਿਆਰੀ ਕਰ ਲਈ ਆ। ਖਬਰ ਸਾਹਮਣੇ ਆਈ ਆ ਕਿ ਪੰਜਾਬ ਸਰਕਾਰ ਨੇ ਹੁਣ ਵਿਕਾਸ ਕਾਰਜਾਂ ਨੂੰ ਗਤੀ ਦੇਣ ਵਾਸਤੇ ਜਾਂ ਵਿਕਾਸ ਕਾਰਜਾਂ ਦੇ ਵਿੱਚ ਹੋਰ ਤੇਜ਼ੀ ਲਿਆਉਣ ਵਾਸਤੇ ਦੋ ਹਜ਼ਾਰ ਕਰੋੜ ਰੁਪਏ ਦਾ ਇੱਕ ਨਵਾਂ ਕਰਜ਼ਾ ਚੁੱਕਣ ਦੀ ਤਿਆਰੀ ਕਰ ਲਈ ਆ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਇਸ ਸੰਬੰਧੀ ਦੋ ਜਨਵਰੀ ਨੂੰ ਜਿਹੜੀ ਆ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਸੀ। ਸਰਕਾਰ ਦਾ ਕਹਿਣਾ ਕਿ ਇਸ ਰਾਸ਼ੀ ਦੇ ਨਾਲ, ਇਸ ਰਕਮ ਦੇ ਨਾਲ ਜਿਹੜੀਆਂ ਯੋਜਨਾਵਾਂ ਚੱਲ ਰਹੀਆਂ ਨੇ, ਉਹਨਾਂ ਯੋਜਨਾਵਾਂ ਦੇ ਵਿੱਚ ਜਿਹੜਾ ਵਿਕਾਸ ਤੇ ਹੋਰ ਜਿਹੜੇ ਉਹਨਾਂ ਦੇ ਖਰਚੇ ਹੋਣੇ ਨੇ ਵਿਕਾਸ ਯੋਜਨਾਵਾਂ ਦੇ ਵਿੱਚ, ਉਹਦੇ ਵਾਸਤੇ ਹੀ ਦੋ ਹਜ਼ਾਰ ਰੁਪਈਆ ਚੁੱਕਿਆ ਜਾਊਗਾ। ਹਾਲਾਂਕਿ ਸੂਬੇ ਦੀ ਜਿਹੜੀ ਸਥਿਤੀ ਆ ਆਰਥਿਕ ਤੌਰ ਤੇ ਉਹ ਕਾਫੀ ਕਮਜ਼ੋਰ ਆ ਤੇ ਲਗਾਤਾਰ ਹੋਰ ਕਮਜ਼ੋਰ ਹੁੰਦੀ ਜਾ ਰਹੀ ਹੈ, ਤੇ ਹੁਣ ਸਵਾਲ ਵੀ ਖੜੇ ਹੋ ਰਹੇ ਨੇ। ਅੰਕੜਿਆਂ ਦੇ ਮੁਤਾਬਕ ਵਿੱਤੀ ਵਰ੍ਹਾ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਦੌਰਾਨ ਪੰਜਾਬ ਦੇ ਉੱਤੇ ਅਨੁਮਾਨਿਤ ਕਰਜ਼ਾ ਤਿੰਨ ਇਸ਼ਾਰੀਆ ਬਿਆਸੀ ਲੱਖ ਕਰੋੜ ਰੁਪਏ ਸੀ ਤੇ ਸਾਲ ਵੀਹ ਸੌ ਪੱਚੀ ਵੀਹ ਸੌ ਛੱਬੀ ਦੇ ਦੇ ਬਜਟ ਅਨੁਮਾਨ ਅਨੁਸਾਰ ਆਗਾਮੀ ਜਿਹੜਾ ਗਾਂਹ ਵਿੱਤੀ ਵਰ੍ਹਾ ਆਉਣਾ ਉਹਦੇ ਅੰਤ ਤੱਕ ਇਹ ਕਰਜ਼ਾ ਵੱਧ ਕੇ ਚਾਰ ਇਸ਼ਾਰੀਆ ਸਤਾਰਾਂ ਲੱਖ ਹੋ ਜਾਊਗਾ, ਤੇ ਜਦੋਂ ਛੱਬੀ ਸਤਾਈ ਦਾ ਬਜਟ ਅਨੁਮਾਨ ਹੋਊਗਾ ਤੇ ਲਾਜ਼ਮੀ ਤੌਰ ਤੇ ਉਦੋਂ ਇਹ ਪੰਜ ਲੱਖ ਕਰੋੜ ਤੱਕ ਕਰਜ਼ਾ ਪੰਜਾਬ ਤੇ ਪਹੁੰਚ ਜਾਊਗਾ। ਇਸ ਦੇ ਬਾਵਜੂਦ ਸਰਕਾਰ ਨੇ ਵਿਕਾਸ ਕਾਰਜਾਂ ਦੇ ਵਿੱਚ ਕਿਹਾ ਕਿ ਕਮੀ ਕੋਈ ਪੈਸੇ ਦੀ ਆਉਣ ਨਹੀਂ ਦਿੱਤੀ ਤੇ ਨਵਾਂ ਜਿਹੜਾ ਕਰਜ਼ਾ ਚੁੱਕਿਆ ਜਾ ਰਿਹਾ।
ਹੁਣ ਵਿੱਤ ਵਿਭਾਗ ਦੀ ਨੋਟੀਫਿਕੇਸ਼ਨ ਮੁਤਾਬਕ ਦੋ ਹਜ਼ਾਰ ਰੁਪਏ ਦਾ ਇਹ ਕਰਜ਼ਾ ਖੁੱਲ੍ਹੇ ਬਾਜ਼ਾਰ ਵਿੱਚ ਨਿਲਾਮੀ ਦੇ ਜ਼ਰੀਏ ਚੁੱਕਿਆ ਜਾਊਗਾ। ਇਹ ਕਰਜ਼ਾ ਪੰਜ ਸਾਲਾਂ ਲਈ ਚੁੱਕਿਆ ਜਾਊਗਾ। ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਉਹ ਸਰਕਾਰ ਅਗਲੇ ਪੰਜ ਸਾਲਾਂ ਤੱਕ ਇਹ ਕਰਜ਼ਾ ਵਾਪਸ ਮੋੜ ਦਊਗੀ। ਸਰਕਾਰ ਦਾ ਦਾਅਵਾ ਕਿ ਇਹ ਕਰਜ਼ਾ ਜਿਹੜਾ ਦੋ ਹਜ਼ਾਰ ਕਰੋੜ ਦਾ ਚੁੱਕਣਾ, ਇਹ ਸੱਤ ਜਨਵਰੀ ਵੀਹ ਸੌ ਇਕੱਤੀ ਤੱਕ ਪੂਰੀ ਤਰ੍ਹਾਂ ਚੁਕਾ ਦਿੱਤਾ ਜਾਊਗਾ। ਉਦੋਂ ਪਤਾ ਨਹੀਂ ਕਿਹਦੀ ਪਾਰਟੀ ਦੀ ਸਰਕਾਰ ਹੋਣੀ ਆ, ਪਰ ਇਹ ਵੀਹ ਸੌ ਇਕੱਤੀ ਤੱਕ ਸਰਕਾਰ ਨੇ ਪੰਜ ਸਾਲਾਂ ਦੇ ਵਿੱਚ ਕਰਜ਼ਾ ਚੁੱਕ ਚੁਕਾ ਦੇਣਾ ਗਾ। ਮਤਲਬ ਜਿਹੜਾ ਦੋ ਹਜ਼ਾਰ ਚੱਕਿਆ ਉਹ ਉਹਨੂੰ ਪੰਜ ਸਾਲਾਂ ਦੇ ਵਿੱਚ ਸਰਕਾਰ ਨੇ ਵਿਆਜ ਸਮੇਤ ਵਾਪਸ ਮੋੜ ਦੇਣਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਇਸ ਜਿਹੜਾ ਰਕਮ ਦਾ ਜਿਹੜਾ ਹਿੱਸਾ ਵਾ ਉਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਪਿੱਛੇ ਸਰਕਾਰਾਂ ਨੇ ਕਰਜ਼ੇ ਚੁੱਕੇ ਨੇ ਜਾਂ ਇਸ ਸਰਕਾਰ ਨੇ ਉਹਦਾ ਵਿਆਜ ਭੁਗਤਾਨ ਕਰਨ ਵਾਸਤੇ ਤੇ ਵਿੱਤੀ ਦੇਣ ਦੇ ਦੇਣਦਾਰੀਆਂ ਦੇ ਹੱਲ ਕਰਨ ਵਾਸਤੇ ਕਰਜ਼ਾ ਚੁੱਕ ਰਹੀ ਹੈਗੀ ਆ। ਔਰ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਕਰਜ਼ਾ ਦਾ ਵਿਆਜ ਮੋੜਨ ਵਾਸਤੇ ਫਿਰ ਕਰਜ਼ਾ ਚੁੱਕਣਾ ਪੈ ਰਿਹਾ। ਹੁਣ ਇਹ ਵੀ ਹੈ ਜਿਹੜੇ ਆਰਥਿਕ ਮਾਹਿਰ ਨੇ ਉਹ ਕੀ ਕਹਿੰਦੇ ਹੈਗੇ ਨੇ ਕਿ ਪੰਜਾਬ ਸਰਕਾਰ ਦਾ ਵੱਡਾ ਹਿੱਸਾ ਜਿਹੜਾ ਨਾ ਉਹ ਤਨਖਾਹ, ਪੈਨਸ਼ਨ ਤੇ ਕਰਜ਼ੇ ਦੇ ਵਿਆਜ ਦੇ ਰੂਪ ਦੇ ਵਿੱਚ ਹੀ ਪੈਸਾ ਜਾ ਰਿਹਾ, ਜਦ ਕਿ ਡਿਵੈਲਪਮੈਂਟ ਵਾਸਤੇ ਘੱਟ। ਹੁਣ ਹੁਣ ਸਰਕਾਰ ਕਹਿੰਦੀ ਕਿ ਅਸੀਂ ਦੋ ਹਜ਼ਾਰ ਕਰੋੜ ਰੁਪਈਆ ਕਰਜ਼ਾ ਵਿਕਾਸ ਕਾਰਜਾਂ ਵਾਸਤੇ ਚੁੱਕਣਾ ਗਾ। ਹੁਣ ਸਭ ਤੋਂ ਵੱਡੀ ਗੱਲ ਕਿ ਸੂਬਾ ਸਰਕਾਰ ਵਿੱਤੀ ਜਿਹੜੇ ਪ੍ਰਬੰਧ ਸੀ ਉਹ ਕਰਨ ਦੇ ਵਿੱਚ ਬੁਰੀ ਤਰ੍ਹਾਂ ਸਫਲ ਨਹੀਂ ਹੋਈ, ਫੇਲ ਸਾਬਤ ਹੋਈ ਹੈ। ਹਾਲਾਂਕਿ ਇਹਨਾਂ ਨੇ ਕਿਹਾ ਸੀ ਕਿ ਸ਼ਰਾਬ ਤੇ ਮਾਈਨਿੰਗ ਤੋਂ ਕੋਈ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਲ ਦਾ ਇਕੱਠਾ ਕੀਤਾ ਜਾਊਗਾ, ਲੇਕਿਨ ਉਹ ਪੰਜ ਹਜ਼ਾਰ ਕਰੋੜ ਵੀ ਨਹੀਂ ਪਹੁੰਚਿਆ ਗਿਆ ਤੇ ਵਿੱਤੀ ਪ੍ਰਬੰਧ ਵੀ ਸਰਕਾਰ ਨਹੀਂ ਕਰ ਪਈ ਹੈਗੀ। ਲੇਕਿਨ ਸਕੀਮਾਂ ਸਰਕਾਰ ਦੀਆਂ ਬਹੁਤ ਜ਼ਿਆਦਾ, ਹਲੇ ਤੇ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਹੈਗਾ, ਪਰ ਜਿਹੜੇ ਨਵੇਂ ਸਰੋਤ ਪੈਦਾ ਕਰਨ ਦੇ ਵਿੱਚ ਸੀ ਉਹ ਸਰਕਾਰ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਆ। ਔਰ ਇਸ ਕਰਕੇ ਸਰਕਾਰ ਦਾ ਖਰਚਾ ਤੇ ਇਨਕਮ ਉਹਦੇ 'ਚ ਬਹੁਤ ਵੱਡਾ ਗੈਪ ਹੋ ਗਿਆ। ਸਰਕਾਰ ਜੇ ਸੌ ਰੁਪਈਆ ਕਮਾਉਂਦੀ ਆ ਤੇ ਉਹਦੇ 'ਚ ਦੋ ਢਾਈ ਸੌ ਰੁਪਈਆ ਉਹਨਾਂ ਦਾ ਖਰਚਾ, ਉਹ ਗੈਪ ਵੱਧਦਾ ਜਾ ਰਿਹਾ ਤੇ ਉਹ ਇੱਕ ਚੁਣੌਤੀ ਬਣ ਚੁੱਕਾ ਹੈਗਾ। ਹੁਣ ਕੇਂਦਰ ਸਰਕਾਰ ਨੇ ਸਾਲ ਵੀਹ ਸੌ ਚੌਵੀ ਵੀਹ ਸੌ ਪੱਚੀ ਵਿੱਚ ਪੰਜਾਬ ਦੇ ਲਈ ਤੇਈ ਹਜ਼ਾਰ ਸੱਤ ਸੌ ਸੋਲਾਂ ਕਰੋੜ ਰੁਪਏ ਦੀ ਸ਼ੁੱਧ ਆਧਾਰ ਸੀਮਾ ਤੈਅ ਕੀਤੀ ਸੀ, ਜਦਕਿ ਸੂਬਾ ਸਰਕਾਰ ਖੁੱਲ੍ਹੇ ਬਾਜ਼ਾਰ ਚੋਂ ਹੁਣ ਤੱਕ ਚਾਲੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਉਠਾ ਚੁੱਕੀ ਹੈ। ਹੁਣ ਪੰਜਾਬ ਸਰਕਾਰ ਨੂੰ ਇੱਕ ਰਾਹਤ ਜ਼ਰੂਰ ਉਮੀਦ ਜਾਗੀ ਆ ਜੀ ਐਸ ਟੀ ਦੇ। ਉਹ ਹੁਣ ਮਸਲਾ ਕੀ ਆ ਕਿ ਇੱਕ ਰਿਪੋਰਟ ਅਨੁਸਾਰ ਵਿੱਤੀ ਵਰ੍ਹਾ ਵੀਹ ਸੌ ਛੱਬੀ ਵਿੱਚ ਜੀ ਐਸ ਟੀ ਦਰਾਂ ਦੇ ਵਿੱਚ ਕਟੌਤੀ ਤੋਂ ਬਾਅਦ ਪੰਜਾਬ ਦੇ ਜੀ ਐਸ ਟੀ ਜਿਹੜਾ ਮਾਲੀਆ ਵਾ ਉਹਦੇ 'ਚ ਛੇ ਅਸ਼ਾਰੀਆ ਸੱਤ ਫੀਸਦੀ ਵਾਧੇ ਦਾ ਅਨੁਮਾਨ ਆ ਸਰਕਾਰ ਨੂੰ। ਇਸ ਨਾਲ ਸੂਬਾ ਸਰਕਾਰ ਨੂੰ ਕਰੀਬ ਅਠਾਈ ਹਜ਼ਾਰ ਪੰਜ ਸੌ ਸੱਤ ਕਰੋੜ ਰੁਪਏ ਦੀ ਇਨਕਮ ਹੋ ਸਕਦੀ ਆ, ਪਰ ਉਹ ਹਾਲੇ ਉਹ ਉਮੀਦ ਆ ਕਿ ਮਿਲ ਸਕਦੀ ਆ, ਲੇਕਿਨ ਫਿਲਹਾਲ ਸਰਕਾਰ ਦਾ ਜਿਹੜਾ ਵਾਜੇ ਉਹ ਵੱਜੇ ਪਏ ਹੈਗੇ ਨੇ। ਤੇ ਹੁਣ ਸਰਕਾਰ ਜਦੋਂ ਦੀ ਇਸ ਸਰਕਾਰ ਨੇ ਬਾਜ਼ਾਰ ਦੇ ਵਿੱਚੋਂ ਮੋਟਾ ਕਰਜ਼ਾ ਜਿਹੜਾ ਵਾ ਉਹ ਚੁੱਕਿਆ, ਹਾਲਾਂਕਿ ਪਿਛਲੇ ਸਾਲ ਸੈਂਟਰ ਸਰਕਾਰ ਨੇ ਵੀਹ ਸੌ ਚੌਵੀ ਵੀਹ ਸੌ ਪੱਚੀ ਦੇ ਇੱਕ ਸਾਲ ਦਾ ਜਿਹੜਾ ਵਿੱਤੀ ਵਰ੍ਹਾ ਹੁੰਦਾ ਉਹਦੇ 'ਚ ਕਿਹਾ ਸੀ ਕਿ ਤੁਸੀਂ ਤੇਈ ਹਜ਼ਾਰ ਸੱਤ ਸੌ ਸੋਲਾਂ ਤੋਂ ਜ਼ਿਆਦਾ ਕਰਜ਼ਾ ਨਹੀਂ ਚੁੱਕ ਸਕਦੇ, ਲੇਕਿਨ ਸਰਕਾਰ ਉਸ ਦੇ ਮੁਕਾਬਲੇ ਚਾਲੀ ਹਜ਼ਾਰ ਅੱਠ ਸੌ ਅਠਾਈ ਕਰੋੜ, ਮਤਲਬ ਇਕਤਾਲੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੁੱਕ ਚੁੱਕੀ ਹੈ। ਤੇ ਜੇ ਪਿਛਲੇ ਚਾਰ ਸਾਲਾਂ ਦੀ ਇਸ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਜੇ ਇੱਕ ਸਾਲ ਦੇ ਵਿੱਚ ਚਾਲੀ ਹਜ਼ਾਰ ਚੁੱਕ ਚੁੱਕ ਤੇ ਡੇਢ ਦੋ ਲੱਖ ਇਸ ਹਿਸਾਬ ਦੇ ਨਾਲ ਇਹ ਕਰਜ਼ਾ ਡੇਢ ਦੋ ਲੱਖ ਕਰੋੜ ਰੁਪਇਆ ਕਰਜ਼ਾ ਚੁੱਕ ਚੁੱਕੀ ਆ। ਤੇ ਇਹ ਜਿਹੜੀ ਸਰਕਾਰ ਦੀ ਆਰਥਿਕ ਸਥਿਤੀ ਆ ਪੰਜਾਬ ਦੀ ਕਿ ਇਹਨਾਂ ਨੂੰ ਹੁਣ ਸਟੇਟ ਚਲਾਉਣ ਵਾਸਤੇ ਬਾਜ਼ਾਰ ਦੇ ਵਿੱਚੋਂ, ਓਪਨ ਮੰਡੀ ਦੇ ਵਿੱਚੋਂ ਇਹਨਾਂ ਨੂੰ ਵਾਰ-ਵਾਰ ਕਰਜ਼ਾ ਚੁੱਕਣਾ ਪੈ ਰਿਹਾ। ਜੀ
ਜੀ, ਮੰਨਿਆ ਤਾਂ ਇਹ ਜਾ ਸਕਦਾ ਕਿ ਹੁਣ ਚਾਹੇ ਕਿਹੜੀ ਮਰਜ਼ੀ ਸਰਕਾਰ ਹੋਵੇ, ਦਾਅਵੇ ਸਾਰਿਆਂ ਦੇ ਵੱਡੇ ਹੁੰਦੇ ਨੇ, ਪਰ ਜਦੋਂ ਗੱਲ ਧਰਾਤਲ ਦੀ ਆਵੇ ਉਦੋਂ ਫੇਲ ਸਾਬਿਤ ਹੁੰਦੇ ਨੇ। ਜਿਵੇਂ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਬਣਨ ਤੋਂ ਪਹਿਲਾਂ ਹੀ ਕਹਿ ਦਿੱਤਾ ਸੀ arvind kejriwal ਨੇ ਕਿ ਤੀਹ ਹਜ਼ਾਰ ਕਰੋੜ ਰੁਪਇਆ ਤੇ ਅਸੀਂ ਸਿਰਫ ਮਾਈਨਿੰਗ ਚੋਂ ਹੀ ਇਕੱਠਾ ਕਰ ਲਵਾਂਗੇ। ਫਿਰ ਕੀ ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਪੰਜਾਬ ਦੇ ਸਿਰ ਉੱਤੇ ਜਿਹੜਾ ਕਰਜ਼ਾ ਮੜ੍ਹ ਕੇ ਚੱਲ ਅੱਗੇ ਚੱਲਦੀ ਬਣਦੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਇਹ ਸਾਰੇ ਸਿਆਸੀ ਜੁਮਲੇ ਹੁੰਦੇ ਨੇ, ਜਿਵੇਂ arvind kejriwal ਸਾਹਿਬ ਦਾ ਸਿਆਸੀ ਜੁਮਲਾ ਸਾਬਤ ਹੋ ਗਿਆ ਕਿ ਅਸੀਂ ਸ਼ਰਾਬ ਤੇ ਮਾਈਨਿੰਗ ਚੋਂ ਪੰਜਾਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਾਂਗੇ। ਇੱਦਾਂ ਹੀ ਅਮਿਤ ਸ਼ਾਹ ਸਾਹਿਬ ਨੇ ਕਹਿ ਦਿੱਤਾ ਸੀ ਬੀਜੇਪੀ ਦੀ ਸਰਕਾਰ ਵੀਹ ਸੌ ਚੌਦਾਂ ਕਿ ਹਰ ਭਾਰਤੀ ਦੇ ਖਾਤੇ ਪੰਦਰਾਂ ਲੱਖ ਰੁਪਇਆ ਜਾਊਗਾ। ਇਹ ਸਿਆਸੀ ਜੁਮਲੇ ਹੁੰਦੇ ਨੇ, ਇਹ ਲੋਕਾਂ ਨੂੰ ਸਮਝਣਾ ਚਾਹੀਦਾ ਹੈਗਾ ਕਿ ਬੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਵਾ। ਜੇ ਸੱਚੇ ਹੁੰਦੇ ਤੇ ਭਾਰਤ ਸਰਕਾਰ ਨੇ ਹਰ ਭਾਰਤੀ ਦੇ ਖਾਤੇ 'ਚ ਪੰਦਰਾਂ ਲੱਖ ਪਾ ਦੇਣੇ। ਜੇ ਇਹਨਾਂ ਦੇ ਕੰਮ ਕਰਨ ਦੀ ਨੀਅਤ ਸਾਫ਼ ਹੁੰਦੀ ਤੇ ਇਹ ਵੀ ਪੰਜਾਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਤੇ ਰੇਤਾ ਜੋ ਇਕੱਠਾ ਕਰ ਸਕਦੇ ਸੀ, ਲੇਕਿਨ ਉਹ ਨਹੀਂ ਕਰ ਪਏ। ਸਿਆਸੀ ਜੁਮਲੇ ਸਾਬਤ ਹੁੰਦੇ ਕਿ ਲੋਕਾਂ ਨੂੰ ਬੇ- ਬੇਵਕੂਫ ਬਣਾਓ, ਬੁੱਧੂ ਬਣਾਓ ਤੇ ਸਰਕਾਰ ਤੇ ਕਬਜ਼ਾ ਕਰੋ। ਉਹ ਸਰਕਾਰ ਬਣਾਉਣ ਤੱਕ ਮਕਸਦ ਸੀ, ਉਹ ਉਹਨਾਂ ਦਾ ਪੂਰਾ ਹੋ ਗਿਆ। ਹੁਣ ਸਵਾਲ ਹੈ ਕਿ ਪੰਜਾਬ ਦੇ ਵਿੱਚ ਬੇਖਰਚ ਜਿਹੜੇ ਬੇਲੋੜੇ ਖਰਚੇ ਬਹੁਤ ਕੀਤੇ ਜਾ ਰਹੇ ਨੇ। ਮੋਹਾਲੀ ਦੇ ਵਿੱਚ ਜਦ ਚੰਡੀਗੜ੍ਹ ਵਿੱਚ ਸਰਕਾਰ ਕੋਲ ਏਡੇ ਏਡੇ ਵਧੀਆ ਰੈਸਟ ਹਾਊਸ ਆ ਤੇ ਉੱਥੇ ਇੱਕ ਦੋ ਡਿਪਾਰਟਮੈਂਟਾਂ ਨੇ ਕਿਸੇ ਵੱਡੇ ਸਾਹਿਬ ਵਾਸਤੇ ਡੇਢ ਦੋ ਕਰੋੜ ਦੇ ਨਵੇਂ ਰੈਸਟ ਹਾਊਸ ਬਣਾ ਤੇ ਫਿਰ ਨਵੇਂ ਹੈਲੀਪੈਡ ਬਣਾਏ ਜਾ ਰਹੇ। ਬੇਲੋੜਾ ਖਰਚਾ ਜਿਹੜੀ ਸਰਕਾਰ ਉਹ ਬਹੁਤ ਕਰ ਰਹੀ ਹੈਗੀ ਹੈ ਤੇ ਜਦ ਕਿ ਵਿਕਾਸ ਦੇ ਨਾਮ ਤੇ ਜਿਹੜਾ ਦੋ ਹਜ਼ਾਰ ਕਰੋੜ ਰੁਪਇਆ ਚੁੱਕ ਰਹੀ ਆ। ਤੇ ਇਸ ਕਰਕੇ ਸਰਕਾਰ, ਪੰਜਾਬ ਸਰਕਾਰ ਦੀ ਸਥਿਤੀ ਬਹੁਤ ਹੀ ਆਰਥਿਕ ਤੌਰ ਤੇ ਮਾੜੀ ਆ। ਪਿਛਲੀਆਂ ਸਰਕਾਰਾਂ ਨੇ ਵੀ ਕਰਜ਼ਾ ਚੁੱਕਿਆ, ਲੇਕਿਨ ਉਹਨਾਂ ਦੇ ਮੁਕਾਬਲੇ ਇਸ ਸਰਕਾਰ ਨੇ ਜ਼ਿਆਦਾ ਕਰਜ਼ਾ ਚੁੱਕਿਆ ਗਿਆ ਤੇ ਲਗਾਤਾਰ ਪੰਜਾਬ ਦੇ ਉੱਪਰ ਕਰਜ਼ਾ ਵੱਧਦਾ ਜਾ ਰਿਹਾ। ਕਿਸੇ ਵੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਆਉਂਦੀ ਆ, ਕਿਸੇ ਦਾ ਵੀ ਧਿਆਨ ਨਹੀਂ ਆ। ਇੰਨੀਆਂ ਜ਼ਿਆਦੀਆਂ ਸਬਸਿਡੀਆਂ ਨੇ, ਇੰਨੀਆਂ ਜ਼ਿਆਦਾ ਲੀਕੇਜ ਨੇ। ਇਹ ਤਾਂ ਕਹਿੰਦੇ ਸੀ ਪੰਜਾਹ ਹਜ਼ਾਰ ਤੇ ਰੇਤਾ ਤੇ ਸ਼ਰਾਬ ਚ ਆ ਜਾਊਗਾ, ਫਿਰ ਕਹਿੰਦੇ ਲੱਖ ਡੇਢ ਲੱਖ ਕਰੋੜ ਰੁਪਈਆ ਤੇ ਸਰਕਾਰੀ ਮਹਿਕਮਿਆਂ 'ਚ ਜਿਹੜੀ ਲੀਕੇਜ ਆ ਉਹ ਅਸੀਂ ਉਹ ਵੀ ਕਰ ਲਾਂਗੇ ਸਹੀ। ਲੇਕਿਨ ਉਹ ਸਿਰਫ ਤੇ ਗੱਲਾਂ ਹੀ ਜਿਹੜੀਆਂ ਨੇ ਕੜਾਹ ਹੀ ਸਾਬਤ ਹੋਏ ਨੇ। ਗਰਾਊਂਡ ਲੈਵਲ ਤੇ ਜਾਂ ਨੀਅਤ ਦੇ ਤੌਰ ਤੇ ਦੇਖਿਆ ਗਿਆ ਤੇ ਸਰਕਾਰ ਉਸ ਪੱਧਰ ਦਾ ਆਰਥਿਕ ਸੁਧਾਰ ਕਰਨ ਦੇ ਵਿੱਚ ਬੁਰੀ ਤਰ੍ਹਾਂ ਸਾਬਤ ਜਿਹੜੀ ਆ ਫੇਲ ਸਾਬਤ ਹੋਈ ਆ। ਹਾਂ, ਇਹ ਅਗਰ ਸਰਕਾਰ ਚਾਹੁੰਦੀ ਹੈਗੀ ਤਾਂ ਇਹ ਲੀਕੇਜ ਵੀ ਬੰਦ ਕਰ ਸਕਦੀ ਸੀ, ਆਪਣੇ ਖਰਚੇ ਵੀ ਘਟਾ ਸਕਦੀ ਹੈਗੀ ਸੀ। ਜਹਾਜ਼ ਇੰਨੇ ਇੰਨੇ ਖਰਚੇ ਖਰੀਦੇ ਜਾ ਰਹੇ ਨੇ, ਫਿਰ ਜਹਾਜ਼ਾਂ ਤੇ ਜਹਾਜ਼ ਉੱਪਰ ਹੀ ਹਵਾ ਦੇ ਵਿੱਚ ਉੱਡਦੇ ਨੇ, ਉਹਦਾ ਵੀ ਨਹੀਂ ਜਾਂਦਾ ਕਿ ਕਿੱਥੇ ਜਾਂਦਾ ਤੇ ਕਿੱਥੇ ਉਤਰਦਾ, ਜਾਂ ਜਹਾਜ਼ ਦੀ ਝੂਟੇ ਦੋ ਦੋ ਤਿੰਨ ਤਿੰਨ ਘੰਟੇ ਲਏ ਜਾ ਰਹੇ ਨੇ। ਉਹ ਜਿਹੜੇ ਬੇਲੋੜੇ ਖਰਚੇ ਨੇ ਉਹ ਘਟਾਏ ਜਾ ਸਕਦੇ ਸੀ, ਲੇਕਿਨ ਨਹੀਂ, ਸਰਕਾਰ ਨੇ ਜਿਹੜੇ ਆਪਣੇ ਖਰਚੇ ਨਹੀਂ ਘਟਾਏ। ਸਰਕਾਰ ਜਦੋਂ ਜਾਂਦੀ ਆ ਜ਼ਿਲ੍ਹਿਆਂ ਦੇ ਵਿੱਚ ਜਾਂਦੀ ਆ, ਸਰਕਾਰੀ ਰੈਸਟ ਹਾਊਸ ਰਹਿਣ ਦੀ ਬਜਾਏ ਫਾਈਵ ਸਟਾਰ ਹੋਟਲਾਂ ਦੇ ਵਿੱਚ ਜਿਹੜਾ ਵਾ ਰਿਹਾ ਜਾ ਰਿਹਾ, ਉੱਥੇ ਦਸ ਦਸ ਲੱਖ ਰੁਪਏ ਖਰਚੇ ਜਾ ਰਹੇ ਹੈਗੇ ਨੇ ਜੀ। ਉੱਥੇ ਹੋਰ ਵੀ ਕਿਉਂਕਿ ਇੱਕ ਦਿਨ ਐਡਵਾਂਸ ਪਾਰਟੀ ਜਾਂਦੀ, ਫਿਰ ਬਾਅਦ 'ਚ ਜਾਂਦੇ ਹੈਗੇ ਨੇ, ਇੰਨਾ ਮਹਿੰਗੇ ਉੱਥੇ ਖਰਚੇ, ਉਹ ਵੀ ਸਰਕਾਰ ਜਿਹੜੇ ਖਰਚੇ ਘਟਾ ਸਕਦੀ, ਲੇਕਿਨ ਸਰਕਾਰ ਨੇ ਸਿਰਫ ਖਰਚੇ ਜਿਹੜੇ ਨੇ ਉਹ ਨਹੀਂ ਘਟਾਏ ਹੈਗੇ। ਉਹ ਦੂਜਾ ਡਿਵੈਲਪਮੈਂਟ ਦੇ ਨਾਮ ਤੇ ਹੁਣ ਜਿਹੜਾ ਦੋ ਹਜ਼ਾਰ ਕਰੋੜ ਰੁਪਈਆ ਜਿਹੜਾ ਫਿਰ ਸਰਕਾਰ ਨੇ ਚੁੱਕਣ ਵਾਸਤੇ।